ਮੈਨੂੰ ਤੇ ਸ਼੍ਰੀ ਰਜਨੀਸ਼ ਸ਼ਰਮਾ ਜੀ ਨੇ ਅਹ, ਕਿਹਾ ਸੀ, ਹੁਕਮ ਲਾਇਆ ਸੀ ਕਿ ਇੱਥੇ ਹਾਜ਼ਰ ਹੋਣਾ, ਮੈਂ ਆ ਗਿਆ। ਪਰ ਇੱਥੇ ਆ ਕੇ ਮੈਂ ਬੜਾ ਵਧੀਆ ਮਹਿਸੂਸ ਕੀਤਾ ਹੈ। ਇਹ ਜਿਹੜੀ ਇੱਕ ਸੰਸਥਾ ਹੈ ਹਿਊਮਨ ਰਾਈਟ, ਇਹਦੇ ਮੀਨਸ ਨੂੰ ਬਰੀਫ ਕਰਨ ਦੀ ਲੋੜ ਹੈ। ਇਹਦੇ ਜਿਵੇਂ ਕਿਸੇ ਚੀਜ਼ ਦਾ ਬੰਦੇ ਦੇ ਮਤਲਬ ਪੋਸਟਮਾਰਟਮ ਕੀਤਾ ਜਾਂਦਾ ਨਾ, ਇਹਨਾਂ ਵਰਡ ਦੀ ਪੋਸਟਮਾਰਟਮ ਕਰਨ ਵਾਲੀ ਗੱਲ ਹੈ। ਹਿਊਮਨ, ਇਨਸਾਨੀਅਤ, ਰਾਈਟ, ਹੱਕ, ਆਰਗੇਨਾਈਜੇਸ਼ਨ ਬੜੀ ਬਣੀ ਹੈ ਸੁਸਾਇਟੀ ਇਹਨਾਂ ਦੀ। ਜਿੱਥੇ ਵੀ ਹਿਊਮਨ ਦੇ ਨਾਲ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਏਗੀ, ਉੱਥੇ ਇਹ ਸੰਸਥਾ ਕੰਮ ਕਰੇਗੀ। ਤੇ ਅੱਜ ਮੈਂ ਸੋਚਦਾ ਹਾਂ ਨੜਿਨਵੇਂ ਪਰਸੈਂਟ ਹਿਊਮਨ ਰਾਈਟ ਵਾਇਲੇਸ਼ਨ ਦੇ ਅਗੇਂਸਟ ਹਿਊਮਨ ਰਾਈਟ ਦੀ ਲੋੜ ਹੈ। ਨੜਿਨਵੇਂ ਪਰਸੈਂਟ ਲੋੜ ਹੈ, ਇੱਕ ਪਰਸੈਂਟ ਸਿਰਫ ਨਹੀਂ। ਇੱਥੇ ਹਰ ਜਗ੍ਹਾ ਕਿਸੇ ਚੌਂਕ ਚਲੇ ਜਾਓ, ਕਿਸੇ ਪੁਲਿਸ ਵਾਲੇ ਨਾਲ ਧੱਕਾ ਹੋ ਰਿਹਾ ਹੈ। ਇੱਧਰ ਚਲੇ ਜਾਓ, ਕਿ- ਕਿਸੇ ਕਸਟਮਰ ਨਾਲ ਧੱਕਾ ਹੋ ਰਿਹਾ ਹੈ। ਇੱਧਰ ਚਲੇ ਜਾਓ, ਥਾਣਿਆਂ 'ਚ ਧੱਕਾ ਹੋ ਰਿਹਾ ਲੋਕਾਂ ਨਾਲ। ਮਤਲਬ ਕਿ ਜਿਹੜੇ ਧੱਕਾ ਕਰ ਰਹੇ ਆ, ਉਹਨਾਂ ਨਾਲ ਵੀ ਧੱਕਾ ਹੋ ਰਿਹਾ। ਜਿਹੜੇ ਧੱਕਾ ਕਰਦੇ ਨੇ ਨਾ, ਉਹਨਾਂ ਨਾਲ ਵੀ ਧੱਕਾ ਹੁੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਨੜਿਨਵੇਂ ਪਰਸੈਂਟ ਧੱਕਾ ਹੀ ਹੋ ਰਿਹਾ ਵਾ। ਹਰ ਇੱਕ ਬੰਦੇ ਨੂੰ ਇਨਸਾਫ ਦਿਵਾਉਣ ਲਈ ਹਿਊਮਨ ਰਾਈਟ ਵਾਸਤੇ ਬੜੀ ਵੱਡੀ ਇੱਕ ਜ਼ਿੰਮੇਵਾਰੀ ਹੈ। ਇਹ ਨਹੀਂ ਕਹਿ ਸਕਦੇ ਕਿ ਇੱਕ ਬੰਦਾ ਹੀ ਧੱਕਾ ਕਰ ਰਿਹਾ ਹੈ।
ਟੀਮ ਹੋਣਾ ਜ਼ਰੂਰੀ ਹੁੰਦੀ ਹੈ ਜੀ।
ਆ ਟੀਮ ਬੜੀ ਵਧੀਆ ਟੀਮ ਹੈ ਜੀ ਇਹਨਾਂ ਦੀ, ਮੈਂ ਦੇਖ ਕੇ ਖੁਸ਼ ਹੋਇਆ, ਮੈਨੂੰ ਸੈਟਿਸਫੈਕਸ਼ਨ ਮਿਲੀ ਹੈ। ਪਰ ਮੈਂ ਇਹਨਾਂ ਨੂੰ ਇੱਕ ਰਿਕੁਐਸਟ, ਹਾਂ, ਪਰ ਮੈਂ ਇੱਕ ਗੱਲ ਕਹਿਣਾ ਕਿ ਹਿਊਮਨ ਰਾਈਟਸ ਦੇ ਵਿੱਚ ਆ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਹਿਊਮਨ ਰਾਈਟਸ ਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਕਿਹੜੀ ਕਿਹੜੀ ਚੀਜ਼ ਦੀ ਆਪਾਂ ਪ੍ਰੋਟੈਕਸ਼ਨ ਕਰਨੀ ਹੈ, ਕਿੱਦਾਂ ਕਰਨੀ ਹੈ, ਅਸੀਂ ਕਿਸੇ ਵਾਇਲੇਸ਼ਨ ਦੇ ਵਿੱਚ ਨਾ ਆ ਜਾਈਏ, ਸਾਨੂੰ ਕੋਈ ਵਲਵਲੇਵੇਂ 'ਚ ਲਿਆ ਕੇ ਨਾ ਭੁਲੇਖੇ ਨਾ ਲੈ ਜਾਵੇ, ਕੋਈ ਮਿਸਗਾਈਡ ਕਰਕੇ ਲੈ ਜਾਏ, ਚਾਪਲੂਸ ਆਦਮੀ ਲੈ ਜਾਵੇ। ਇਹ ਸਾਰੀਆਂ ਗੱਲਾਂ ਨੂੰ ਇਹਨਾਂ ਨੂੰ ਧਿਆਨ 'ਚ ਰੱਖਣਾ ਪਏਗਾ। ਇਹ ਜੇ ਵੀ ਜਿੱਦਾਂ ਇਹਨਾਂ ਨੇ ਸੁਣਿਆ ਮੈਂ ਪ੍ਰੋਗਰਾਮ, ਬਹੁਤ ਅੱਛਾ ਲੱਗਾ ਮੈਨੂੰ। ਇੱਦਾਂ ਕੰਮ ਕਰਨਗੇ ਤੇ ਵਰਲਡ ਦੀ ਫਸਟ ਆਰਗੇਨਾਈਜੇਸ਼ਨ ਬਣੇਗੀ। ਬਟ ਇਹਦੇ 'ਚ ਸੋਚਣ ਸਮਝ ਦੀ ਲੋੜ ਹੈ। ਇੱਕ ਸਿਰਫ ਇੱਕ ਪਰਸੈਂਟ ਚਾਂਸ ਹੈ ਹਿਊਮਨ ਰਾਈਟ ਦੀ ਲੋੜ ਨਹੀਂ ਹੈ, ਨੜਿਨਵੇਂ ਪਰਸੈਂਟ ਚਾਂਸ ਹੈ ਕਿ ਜਿਹੜਾ ਹਿਊਮਨ ਰਾਈਟ ਦੀ ਵਾਇਲੇਸ਼ਨ ਕਰ ਰਿਹਾ ਨਾ, ਉਹਦੇ ਨਾਲ ਵੀ ਵਾਇਲੇਸ਼ਨ ਹੋ ਰਹੀ ਹੈ ਅਗਲੇ ਬੰਨੇ। ਜੇ ਪੁਲਿਸ ਵਾਲਾ ਕਰਪਸ਼ਨ ਕਰ ਰਿਹਾ ਨਾ, ਉਹਨੂੰ ਵੀ ਕਰਪਸ਼ਨ ਭਰਨੀ ਪੈ ਰਹੀ ਕਿਤੇ। ਇਸ ਕਰਕੇ ਉਹ ਸਾਰਿਆਂ ਨਾਲ ਹੀ ਵਾਇਲੇਸ਼ਨਾਂ ਹੋ ਰਹੀਆਂ ਨੇ। ਇਹ ਕੋਈ ਬੰਦਾ ਨਹੀਂ ਕਹਿ ਸਕਦਾ ਮੇਰੇ ਨਾਲ ਵਾਇਲੇਸ਼ਨ ਨਹੀਂ ਹੋ ਰਹੀ। ਹਰ ਇੱਕ ਬੰਦਾ ਵਾਇਲੇਸ਼ਨ ਹੋ ਰਹੀ ਹੈ। ਹਰ ਇੱਕ ਰਾਖੀ ਕਰਾਂਗੇ ਤੇ ਲਾਸਟ ਤੇ ਜਾ ਕੇ ਅਸੀਂ ਫੋਰਨ ਕੰਟਰੀ ਦੀ ਤਰ੍ਹਾਂ ਸਾਰੇ ਆਪਣੀ ਜ਼ਿੰਦਗੀ ਜੀਆਂਗੇ ਤੇ ਹਿਊਮਨ ਰਾਈਟਸ ਦੀ ਲੋੜ ਘਟ ਜਾਏਗੀ। ਇਸ ਵੇਲੇ ਬਹੁਤ ਵੱਡੀ ਲੋੜ ਹੈ। ਤੇ ਅੰਮ੍ਰਿਤਸਰ ਦਾ ਕੋਹੇਨੂਰ ਹੀਰਾ, ਅੰਮ੍ਰਿਤਸਰ ਦਾ ਕੋਹੇਨੂਰ ਹੀਰਾ ਮੇਰਾ ਭਰਾ ਰਜਨੀਸ਼ ਅੱਜ ਹਿਊਮਨ ਰਾਈਟ ਵਾਲੇ ਸਾਡੇ ਕੋਲ ਖੋਹ ਕੇ ਲੈ ਗਏ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਭਰਾ ਬੜੀ ਵਧੀਆ ਸੰਸਥਾ 'ਚ ਗਿਆ ਹੈ, ਪਰ ਇੱਕ ਗੱਲ ਦਾ ਦੁੱਖ ਵੀ ਹੈ ਕਿ ਸਾਡਾ ਭਰਾ ਹੀ- ਹੀਰਾ ਕੋਹਿਨੂਰੀ ਹਿਊਮਨ ਰਾਈਟ ਲੈ ਗਏ ਨੇ, ਪਰ ਸਾਨੂੰ ਇਸ ਗੱਲ ਦੀ ਖੁਸ਼ੀ ਇਸ ਗੱਲ ਦੀ ਹੈ ਕਿ ਸਾਡਾ ਭਰਾ ਕਿਸੇ ਚੰਗੀ ਸੰਸਥਾ ਚੰਗੇ ਬੰਨੇ ਗਿਆ ਵਾ, ਤੇ ਜਦੋਂ ਚੰਗ ਸੱਜਣ ਚੰਗੇ ਬੰਨੇ ਜਾਵੇ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਮੈਂ ਰਜਨੀਸ਼ ਜੀ ਨਾਲ ਵਾਅਦਾ ਕਰਦਾ ਵਾਂ, ਜੇ ਕਿਤੇ ਇਹਨਾਂ ਦੀ ਹਿਊਮਨ ਰਾਈਟ ਵੈਲਫੇਅਰ ਐਸੋਸੀਏਸ਼ਨ ਦੇ ਵਿੱਚ ਇਹਨਾਂ ਨੂੰ ਕਿਤੇ ਮੇਰੇ ਸਹਾਰੇ ਦੀ ਲੋੜ ਪਏਗੀ, ਮੈਂ ਸੈਸ਼ਨ ਇਹਨਾਂ ਦੀ ਐਸੋਸੀਏਸ਼ਨ ਤੋਂ ਬਾਹਰ ਰਹਿ ਕੇ ਇਹਨਾਂ ਨਾਲ ਮਦਦ ਕਰਾਂਗਾ। ਇਹਨਾਂ ਦੀ ਹਰ ਜਿਹੜੀ ਪ੍ਰੋਬਲਮ ਹੋਏਗੀ, ਕੋਈ ਸੁਜੈਸ਼ਨ ਮੰਗਣ, ਕਿਸੇ ਮੰਗਣ, ਮੈਂ ਇਹਨਾਂ ਨਾਲ ਖਲੋਤਾ ਵਾਂ।
ਅਹ ਮੈਂ ਨਾ ਜੀ ਅੱਜ All India Human Rights Council ਦਾ ਨਾ ਵਾਈਸ ਚੇਅਰਮੈਨ ਬਣਿਆ ਜੀ, ਆਲ ਓਵਰ ਇੰਡੀਆ ਦਾ, ਨੈਸ਼ਨਲ ਦਾ। ਤੇ ਵੈਸੇ ਕੰਮ ਤੇ ਮੈਂ ਅੱਗੇ ਵੀ ਕਰਦਾ ਸੀ ਬੜੇ, ਜਿੰਨੀ ਕੁ ਮੇਰੀ ਪਾਇਆ ਹੁੰਦੀ ਸੀ ਉਹਦੇ ਹਿਸਾਬ ਨਾਲ ਲੋਕਾਂ ਦੇ ਭਲੇ ਦੇ ਕੰਮ ਕਰਦਾ ਸੀ। ਪਰ ਇਹ ਵੇ ਕਿ ਹੁਣ ਮੈਂ ਸੰਸਥਾ ਨਾਲ ਜੁੜ ਕੇ ਨਾ ਤੇ ਕੰਮ ਹੋਰ ਕਰ ਸਕਦਾ।
ਕੀ ਕਰ- ਕਿਸ ਤਰ੍ਹਾਂ ਦੇ ਕੰਮ ਕਰੋਗੇ?
ਭਲੇ ਦੇ ਕੰਮ ਜੀ, ਕਿਸੇ ਦੀ ਕੋਈ ਦਵਾਈ ਦਾਰੂ, ਕੋਈ ਉਸ ਤਰ੍ਹਾਂ ਕਿਸੇ ਨੂੰ ਕ- ਲੋੜ ਪੈ ਗਈ ਹੈ, ਕਿਸੇ ਦੇ ਰਾਸ਼ਨ ਦੀ ਲੋੜ ਹੈ, ਇਹ ਸਾਰੇ ਕੰਮ ਮੈਂ ਕਰਦਾ ਸੀ ਜੀ। ਤੇ ਹੁਣ ਇਹ ਕੰਮ ਜਿਹੜੇ ਆ ਕਿ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਕਿਸੇ ਨਾਲ ਧੱਕਾ ਹੋ ਜਾਂਦਾ ਹੈ, ਕਿਸੇ ਦੀ ਕੁੜੀ ਨਾਲ ਧੱਕਾ ਹੋ ਗਿਆ, ਕਿਸੇ ਦੇ ਮੁੰਡੇ ਨਾਲ ਧੱਕਾ ਹੋ ਗਿਆ, ਕੋਈ ਪੁਲਿਸ ਨੇ ਨਜਾਇਜ਼ ਕਰਤੀ ਜਾਂ ਕੋਈ ਬੰਦਾ ਤੰਗ ਕਰਦਾ ਕਿਸੇ ਨੂੰ, ਉਸ ਕੰਮ ਨੂੰ ਹੁਣ ਮੈਂ ਇਹ ਹਿਊਮਨ ਰਾਈਟਸ ਦੇ ਝੰਡੇ ਥੱਲੇ ਬੜਾ ਤਰੀਕੇ ਨਾਲ ਉਹਨੂੰ ਹੈਂਡਲ ਕਰ ਸਕਦਾ।
ਕਿੰਨੀ ਕੁ ਲੋੜ ਹੈ ਇਸ ਤਰ੍ਹਾਂ ਦੀ ਮਦਦ ਦੀ?
ਦੇਖੋ ਜੀ, ਇਸ ਵਕਤ ਤੇ ਮੇਰੇ ਖਿਆਲ ਨਾਲ ਹਿੰਦੁਸਤਾਨ 'ਚ ਕੰਮ ਹੀ ਧੱਕੇ ਦਾ ਹੋ ਰਿਹਾ। ਹਰ ਬੰਦਾ ਇੱਕ ਦੂਜੇ ਨਾਲ ਧੱਕਾ ਕਰ ਰਿਹਾ, ਹਰ ਬੰਦਾ ਇੱਕ ਦੂਜੇ ਬੰਦੇ ਨੂੰ ਧੋਖਾ ਦੇ ਰਿਹਾ, ਉਹਨੂੰ ਨੱਪ ਰਿਹਾ। ਕੋਈ ਚੱਜ ਦਾ ਕੰਮ ਨਹੀਂ ਹੋ ਰਿਹਾ, ਕਿਉਂਕਿ ਲੋਕੀ ਜਿਹੜੇ ਆ ਨਾ, ਉਹ ਰੱਬ ਨੂੰ ਭੁੱਲ ਗਏ ਨੇ ਜੀ। ਜੇ ਕੋਈ ਕਿਸੇ ਕੋਲੋਂ ਪੈਸੇ ਲੈਂਦਾ, ਉਹਨੂੰ ਪੈਸੇ ਨਹੀਂ ਦਿੰਦਾ। ਜੇ ਕੋਈ ਕਿ- ਕਿਸੇ ਦਾ ਕੰਮ ਕਰਦਾ ਤੇ ਉਹਨੂੰ ਉਹਨੂੰ ਕੰਮ ਦੇ ਵਿੱਚ ਵਿਗਾੜ ਪਾ ਦਿੰਦਾ, ਕਿਉਂਕਿ ਲੋਕਾਂ ਨੂੰ ਨਾ ਲੋੜ ਹੈ, ਮਦਦ ਦੀ ਲੋੜ ਹੈ। ਕਾਨੂੰਨ ਕਾਨੂੰਨ ਵੀ ਅੱਖਾਂ ਬੰਦ ਕਰਕੇ ਬੈਠਾ ਕਿਤੇ, ਉਹ ਵੀ ਉਹ ਵੀ ਧਿਆਨ ਨਹੀਂ ਦੇ ਰਿਹਾ। ਸੋ ਇਸ ਤਰ੍ਹਾਂ ਦੇ ਕੰਮ ਹੈ ਜੀ ਕਿ ਇਹਨਾਂ ਨਾਲ ਜੁੜ ਕੇ ਚੰਗੇ ਕੰਮ ਹੋਣਗੇ ਜੀ।
ਸਮਾਜ ਸੇਵਾ ਵਾਸਤੇ ਹੋਰ ਪੜਾ- ਪੜ੍ਹਾਈ ਲਿਖਾਈ ਬਾਰੇ ਕੁਝ ਕਰੋਗੇ?
ਹਾਂ, ਜਿੰਨੀ ਕੁ ਅ, ਸਮਰੱਥਾ ਹੋਏਗੀ, ਜ਼ਰੂਰ ਕਰਾਂਗੇ ਜੀ।
ਸਾਥੀ ਵੀ ਨਾਲ ਜੋੜੇ ਗਏ ਨੇ ਜੀ?
ਬਿਲਕੁਲ ਜੀ, ਇਹ ਪੂਰੀ ਟੀਮ ਹੈ ਜੀ, ਪੂਰਾ ਪਰਿਵਾਰ ਹੈ ਜੀ ਹਿਊਮਨ ਰਾਈਟਸ ਦਾ, ਉਹ ਨਾਲ ਹੈ ਜੀ। ਇਹਨਾਂ ਦੀ ਸਪੋਰਟ ਹੋਏਗੀ ਜੀ। ਜਿੱਥੇ ਲੋੜ ਪੈਗੀ, ਮੈਂ ਇਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਲੈ ਕੇ ਜਾਵਾਂਗਾ।